ਜਦੋਂ ਵਿਸ਼ਾਲ ਏਕਤਾ ਸਭਾ ਨੂੰ ਲੈ ਕੇ ਫੌਜੀ ਅੰਗਰੇਜ਼ ਸਿੰਘ ਵੜਵਾਲ ਪਿੰਡ ਸੁਲਤਾਨਵਾਲਾ ਵਿਖੇ ਪਹੁੰਚੇ ਤਾਂ ਅੱਗੋਂ ਇੱਕ ਨੌਜਵਾਨ ਨੇ ਕਹੀ ਅਜਿਹੀ ਗੱਲ, ਸਭ ਭਾਵੁਕ ਹੋ ਕੇ ਉਸ ਗੱਲ ਨੂੰ ਸੋਚਣ ਵਿਚਾਰਨ ਲੱਗੇ।
ਕਿਉਂਕਿ ਸਾਡੀ ਬਰਾਦਰੀ ਦੀ ਕੋਈ ਨਹੀਂ ਸੁਣ ਰਿਹਾ, ਇਸ ਲਈ ਅਸੀਂ ਇੱਕ ਆਵਾਜ਼ ਬਣਨਾ ਲੋਕਾਂ ਲਈ ਔਰ ਲੋਕਾਂ ਨੂੰ ਆਵਾਜ਼ ਬਣ ਕੇ ਵਿਖਾਉਣਾ, ਕਿਉਂਕਿ ਸਾਡੀ ਬਰਾਦਰੀ ਦੀ ਕੋਈ ਨਹੀਂ ਸੁਣ ਰਿਹਾ।
ਆਖਰ ਅਜਿਹਾ ਹੀ ਹੁੰਦਾ ਹੈ ਤੇ ਕਿਉਂ? ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕਰਦੇ ਹਾਂ ਇਹ ਮੀਟਿੰਗ ਕਿਉਂ ਤੇ ਕਿਸ ਜਗ੍ਹਾ ਤੇ ਰੱਖੀ ਗਈ ਹੈ। ਸ੍ਰੀ ਗੁਰਦੀਪ ਸਿੰਘ ਵੜਵਾਲ ਉਪ ਰਾਜਦੂਤ ਜਰਮਨੀ ਜੀ ਦੇ ਕਰਮ ਕਾਰਜਾਂ ਤੇ ਚਾਨਣਾ ਪਾਉਂਦੇ ਹੋਏ ਫੌਜੀ ਸਰਦਾਰ ਅੰਗਰੇਜ਼ ਸਿੰਘ ਵੜਵਾਲ ਨੈਸ਼ਨਲ ਡਾਇਰੈਕਟਰ ਰਾਏ ਸਿੱਖ ਫਾਊਂਡੇਸ਼ਨ ਜੀ ਦੀ ਅਗਵਾਈ ਹੇਠ ਦਿਨ ਸੋਮਵਾਰ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਸਥਾਨ ਦਾਣਾ ਮੰਡੀ ਲੱਖੋਕੇ ਬਹਿਰਾਮ ਫਿਰੋਜ਼ਪੁਰ ਵਿਖੇ ਇੱਕ ਵਿਸ਼ਾਲ ਏਕਤਾ ਸਭਾ ਕੀਤੀ ਜਾ ਰਹੀ ਹੈ, ਜਿਸ ਤਹਿਤ ਫੌਜੀ ਅੰਗਰੇਜ਼ ਸਿੰਘ ਵੜਵਾਲ ਜੀ ਵੱਲੋਂ ਰਾਏ ਸਿੱਖ ਬਰਾਦਰੀ ਦੇ ਸਮੁੱਚੇ ਪਿੰਡਾਂ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਹ ਮੀਟਿੰਗਾਂ ਬੱਚਿਆਂ ਤੇ ਬਜ਼ੁਰਗਾਂ ਤੋਂ ਲੈ ਕੇ ਹਰ ਇਨਸਾਨ ਤੱਕ ਖਿੱਚ ਦਾ ਕੇਂਦਰ ਬਣੀ ਹੋਈ ਹੈ। ਆਖਰ ਕੀ ਮੁੱਦੇ ਰਹਿਣਗੇ, ਕੀ ਗੱਲਬਾਤ ਰਹੂਗੀ, ਕਿਸ ਤਰਕ ਦੇ ਆਧਾਰ ਤੇ ਗੱਲਬਾਤ ਕੀਤੀ ਜਾਊਗੀ, ਹਾਲੇ ਸਮੇਂ ਦੀ ਬੁੱਕਲ ਦੀ ਗ੍ਰਿਫਤ ਦੇ ਵਿੱਚ ਹੈ। ਦੇਖੋ ਪੂਰੀ ਰਿਪੋਰਟ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਐਂਡ ਫੋਲੋ ਜ਼ਰੂਰ ਕਰ ਲਓ ਤਾਂ ਕਿ ਹਰ ਨਵੀਂ ਤਾਜ਼ੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਹੋਵੇ ਸਭ ਤੋਂ ਪਹਿਲਾਂ। ਪਹੁੰਚੇ ਸੁਲਤਾਨ ਵਾਲਾ ਵਿਖੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀਗਾ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੁਲਤਾਨ ਵਾਲੇ ਮੈਂ ਅੱਜ ਪਹੁੰਚਿਆ, ਇੱਥੇ ਬੜਾ ਭਰਵਾਂ ਹੰਗਾਰਾ ਮਿਲਿਆ। ਜਿਹੜੀ ਅਠਾਰਾਂ ਤਰੀਕ ਦੀ ਜਿਹੜੀ ਰੈਲੀ ਕੀਤੀ ਜਾ ਰਹੀ ਆ, ਪੱਚੀ ਤੋਂ ਤੀਹ ਹਜ਼ਾਰ ਜਿਹੜਾ ਅਨੁਮਾਨ ਲਗਾਇਆ ਜਾ ਰਿਹਾ, ਉਸ ਤੋਂ ਵੱਧ ਸਕਦੀ ਰੈਲੀ। ਔਰ ਜਿਹੜੇ ਮੁੱਦਿਆਂ ਦੀ ਗੱਲ ਆ, ਸਾਡੇ ਜਿਹੜੇ ਮੁੱਦੇ ਨੇ, ਉਹ ਮੁੱਦਿਆਂ ਦੇ ਵਿਚਾਰ ਚਰਚਾ ਕੀਤੀ ਜਾਏਗੀ। ਸਾਰੀਆਂ ਜਥੇਬੰਦੀਆਂ ਸਾਡੀਆਂ ਪਹੁੰਚ ਰਹੀਆਂ ਨੇ ਰਾਏ ਸਿੱਖ ਦੀਆਂ, ਔਰ ਮੈਂ ਸਾਰਿਆਂ ਦਾ ਬੜਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਆਪਣਾ ਕੀਮਤੀ ਸਮਾਂ ਕੱਢ ਕੇ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਤੁਸੀਂ ਪਿਆਰ ਕਰਦੇ ਹੋ ਫੌਜੀ ਅੰਗਰੇਜ਼ ਸਿੰਘ ਵੜਵਾਲ ਨੂੰ, ਤਾਂ ਮੈਂ ਤੁਹਾਡਾ ਸਾਰਿਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰੋਗਰਾਮ ਸੀਗਾ?
ਸਰ, ਪ੍ਰੋਗਰਾਮ ਬਹੁਤ ਵਧੀਆ। ਸਾਡੇ ਪਿੰਡ ਦੀ ਸੱਤ ਸੌ ਵੋਟ ਆ ਤੇ ਉਹਦੇ ਵਿੱਚੋਂ ਛੇ ਸੌ ਵੋਟ ਤਾਂ ਹੀ ਜ਼ਰੂਰ ਫੌਜੀ ਸਾਹਿਬ ਦੇ ਨਾਲ ਅਸੀਂ ਦੋ ਤਿੰਨ ਟਰਾਲੀਆਂ ਭਰ ਕੇ ਜਾਵਾਂਗੇ, ਕਿਉਂਕਿ ਸਾਡੀ ਬਰਾਦਰੀ ਦੀ ਕੋਈ ਨਹੀਂ ਸੁਣ ਰਿਹਾ, ਇਸ ਲਈ ਅਸੀਂ ਇੱਕ ਆਵਾਜ਼ ਬਣਨਾ ਲੋਕਾਂ ਲਈ ਔਰ ਲੋਕਾਂ ਨੂੰ ਆਵਾਜ਼ ਬਣ ਕੇ ਵਿਖਾਉਣਾ। ਬਹੁਤ ਵੱਡਾ ਲੋਕਾਂ ਦੇ ਵਿੱਚ ਇਕੱਠ ਹੈ, ਬਹੁਤ ਵੱਡੀ ਮਾਤਰਾ 'ਚ ਲੋਕ ਸਾਥ ਦੇ ਰਹੇ ਨੇ।
ਬਹੁਤ ਬਹੁਤ ਧੰਨਵਾਦ। ਫਿਰੋਜ਼ਪੁਰ ਤੋਂ ਮਲਕੀਤ ਸਿੰਘ ਭੱਟੀ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਤੁਸੀਂ ਵੀ ਨੌਜਵਾਨ ਦੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਗੁਰਦੀਪ ਸਿੰਘ ਵੜਵਾਲ ਜਿੰਦਾਬਾਦ, ਫੌਜੀ ਅੰਗਰੇਜ਼ ਸਿੰਘ ਵੜਵਾਲ ਜਿੰਦਾਬਾਦ।